ਦੇਖੋ, ਤੁਹਾਨੂੰ ਜ਼ੂਮ ਕਰਕੇ ਦਿਖਾਵਾਂ ਕਿੰਨੀ ਵਧੀਆ ਕੀਤੀ ਹੋਈ ਆ। ਤੇ 1946 ਲਿਖਿਆ ਹੋਇਆ। ਤੇ ਇੱਧਰ ਵੀ ਸੇਵਾ ਕੀਤੀ ਤੇ ਤੁਸਾਂ ਅਸਾਂ ਸਾਰਿਆਂ ਨੇ ਚਲੇ ਜਾਣਾ, ਜਿਹੜੇ ਦਰਸ਼ਨ ਕੀਤੇ ਉਹ ਵਿਅਰਥ ਨਹੀਂ ਜਾਂਦੇ। ਇਸ ਕਰਕੇ ਸੰਗਤ ਜੀ, ਕਾਰ ਸੇਵਾ ਵਾਲਿਆਂ ਵੱਲੋਂ ਕਿਉਂਕਿ ਲੈਂਟਰ ਲੂੰਟਰ ਦਾ ਢਾਹ ਦਿੱਤਾ ਹੈਗਾ। ਇਹ ਸਾਹਮਣੇ ਜਿਹੜੀ ਡਿਉਢੀ ਹੈਗੀ ਆ, ਤੁਸੀਂ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਅਤੇ ਨੌਵੀਂ ਚੀਕਾ। ਤੇ ਆਓ ਆਪਾਂ ਅੰਦਰ ਚੱਲਦੇ ਹਾਂ, ਦਰਸ਼ਨ ਕਰਾਂਗੇ ਅੰਦਰ ਗੁਰਦੁਆਰਾ ਸਾਹਿਬ ਦੇ। ਇਹ ਰਸਤਾ ਹੈਗਾ ਗਲੀਆਂ ਦੇ ਵਿੱਚੋਂ ਦੀ ਗੁਰਦੁਆਰਾ ਸਾਹਿਬ ਜਾਣ ਨੂੰ ਜੀ। ਤੇ ਆਪਾਂ ਗੁਰਦੁਆਰਾ ਸਾਹਿਬ ਜਾ ਰਹੇ ਹਾਂ। ਤੇ ਸਾਹਮਣੇ ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਹੋ ਗਏ ਆ ਤੇ ਆਪਾਂ ਉੱਥੇ ਚੱਲਾਂਗੇ। ਸਾਹਮਣੇ ਗੁਰਦੁਆਰਾ ਸਾਹਿਬ ਆਪਾਂ ਪਹੁੰਚ ਚੁੱਕੇ ਹਾਂ, ਦਰਸ਼ਨ ਹੋ ਗਏ ਤੁਹਾਨੂੰ ਪਾਤਸ਼ਾਹੀ ਛੇਵੀਂ ਤੇ ਪਾਤਸ਼ਾਹੀ ਨੌਵੀਂ ਜਿੱਥੇ ਆਏ ਸਨ। ਆਪਾਂ ਅੰਦਰ ਚੱਲਦੇ ਹਾਂ ਤੇ ਦਰਸ਼ਨ ਕਰਾਂਗੇ। ਤੇ ਮੈਂ ਐਕਟਿਵੇ ਦੇ ਉੱਤੇ ਹੀ ਆਇਆ ਜੀ ਤੁਹਾਨੂੰ ਦਰਸ਼ਨ ਕਰਾਉਣ ਲਈ। ਆਪਾਂ ਹੁਣ ਦਰਸ਼ਨ ਕਰਾਂਗੇ। ਸਾਹਮਣੇ ਜੋੜਾ ਘਰ ਆ ਤੇ ਆਪਾਂ ਇੱਥੇ ਛਾਵੇਂ ਜੀ ਜਿਹੜਾ ਸਕੂਟਰ ਲਗਾ ਦੇਵਾਂਗੇ। ਤੇ ਸਾਹਮਣੇ ਗੁਰੂ ਦੇ ਜਿਹੜੇ ਨਿਸ਼ਾਨ ਸਾਹਿਬ ਝੂਲ ਰਹੇ ਨੇ ਤੇ ਆਪਾਂ ਅੰਦਰ ਚੱਲਾਂਗੇ। ਇਹ ਇੱਧਰ ਹੈਗਾ, ਤੁਹਾਨੂੰ ਜ਼ੂਮ ਕਰਕੇ ਦਿਖਾ ਦਵਾਂ। ਦਫ਼ਤਰ ਹੈ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਅਤੇ ਨੌਵੀਂ ਚੀਕਾ ਕੈਥਲ। ਪ੍ਰਬੰਧ ਹੈਗਾ ਜੀ ਇਹਨਾਂ ਦਾ ਅਧੀਨ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਅੰਡਰ ਹੈਗਾ। ਤੇ ਆਓ ਆਪਾਂ ਅੱਗੇ ਚੱਲਦੇ ਹਾਂ, ਦਰਸ਼ਨ ਕਰਾਂਗੇ। ਬਹੁਤ ਸੋਹਣੀ ਜਿਹੜੀ ਨਵੀਂ ਬਿਲਡਿੰਗ ਬਣੀ ਹੋਈ ਹੈਗੀ ਹੈ ਜੀ। ਤੇ ਇੱਧਰ ਕੋਈ ਪੁਰਾਣਾ ਇੱਧਰ ਹੋਣਾ ਇਹਨਾਂ ਦੇ, ਪੁਰਾਣੀ ਹੁਣ ਖਤਮ ਹੋ ਚੁੱਕੀ ਆ। ਤੇ ਇਹ ਲੰਗਰ ਹਾਲ ਦੇ ਨਾਲ ਹੀ ਜੋੜਾ ਘਰ ਨੇ। ਤੇ ਆਪਾਂ ਇੱਥੇ ਜਿਹੜੇ ਆ ਜੁੱਤੀਆਂ ਉਤਾਰ ਕੇ ਬਾਹਰ ਹੀ ਤੇ ਫਿਰ ਆਪਾਂ ਅੰਦਰ ਚੱਲਾਂਗੇ। ਸਾਹਮਣੇ ਬਾਬਾ ਜੀ ਲੰਗਰ ਵਾਲੇ ਬੈਠੇ ਨੇ। ਸਤਿ ਸ਼੍ਰੀ ਅਕਾਲ ਜੀ ਬਾਬਾ ਜੀ, ਖਾਲਸਾ ਵਾਹਿਗੁਰੂ ਜੀ ਫਤਿਹ।
ਹੋ ਗਏ ਨੇ।
ਅੱਛਾ, ਤੇ ਨਹੀਂ, ਇੱਧਰ ਦਰਬਾਰ ਸਾਹਿਬ ਸੀ ਪਹਿਲੇ?
ਨਹੀਂ, ਨਹੀਂ।
ਅੱਛਾ, ਉਹ ਪਹਿਲਾਂ ਹੀ ਉੱਤੇ ਆ।
ਇੱਥੇ ਦਫ਼ਤਰ ਸੀ।
ਤੇ ਬਾਬਾ ਅਮਰੀਕ ਸਿੰਘ ਜੀ ਦੀ ਚੱਲ ਰਹੀ ਆ? ਹਾਂ। ਅੱਛਾ, ਅੱਛਾ।
ਦਫ਼ਤਰ ਸੀ ਤੇ ਇੱਥੋਂ ਅਮਰੀਕ ਸਿੰਘ ਦੀ ਥਾਂ ਥੋੜ੍ਹਾ।
ਅੱਛਾ ਜੀ।
ਫਿਰ ਬਾਬੇ ਅਮਰੀਕ ਸਿੰਘ ਨੇ ਥਾਂ ਲੈ ਕੇ ਮੁੱਲ ਤੇ ਲੈ ਕੇ ਰੱਬ ਤੋਂ ਥਾਂ ਚੁੱਕਿਆ।
ਠੀਕ, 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 ਠੀਕ।
ਇਹ ਫਿਰ ਡਿੱਗਣ ਵਾਲਾ ਸੀ, ਇਹ ਥੋੜ੍ਹੇ ਚਿਰ ਹੀ ਹੋਇਆ ਕਿ ਚੁੱਕ ਕੇ ਲੈ ਗਏ। ਅੱਛਾ। ਫਿਰ ਉੱਤੇ ਲੈ ਕੇ, ਫਿਰ ਉੱਤੇ ਸਕੀਮ ਨਾ ਲਾਈ ਨਹੀਂ, ਫਿਰ ਦਫ਼ਤਰ ਸਾਹਮਣੇ ਥੱਲੇ।
ਠੀਕ, ਠੀਕ। ਇਹ ਸੀ ਬਾਬਾ ਜੀ ਕਾਰ ਸੇਵਾ ਵਾਲੇ ਤੇ ਇੱਧਰ ਇਹ ਲੰਗਰ ਹਾਲ ਆ ਜੀ। ਤੇ ਆਪਾਂ ਪਹਿਲਾਂ ਦਰਸ਼ਨ ਲੰਗਰ ਹਾਲ ਦੇ ਕਰ ਲਈਏ। ਤੇ ਜਿਸ ਮਾਈ ਭਾਈ ਨੇ ਇੱਥੇ ਲੰਗਰ ਛਕਣਾ, ਉਹ ਇੱਥੇ ਜਦੋਂ ਮਰਜ਼ੀ ਲੰਗਰ ਜਿਹੜਾ ਚੱਲਦਾ ਰਹਿੰਦਾ ਹੈਗਾ। ਤੇ ਸਾਹਮਣੇ ਰਸੋਈ ਹੈਗੀ ਆ, ਧੋਣ ਧਾਣ ਵਾਲਾ ਉੱਧਰ ਕੰਮ ਆ ਜੀ, ਇੱਧਰ ਲੰਗਰ ਚਾਹ ਚੂਹ ਦਾ ਕੰਮ ਆ ਸਾਰਾ। ਬਰਤਨ ਪਏ ਆ, ਤੁਸੀਂ ਦੇਖ ਸਕਦੇ ਹੋ, ਸਾਰਾ ਲੰਗਰ ਹਾਲ ਆ ਇਹ। ਤੇ ਆਓ ਆਪਾਂ ਉੱਪਰ ਪਹਿਲਾਂ ਦਰਸ਼ਨ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਥੇ ਦੇ ਦਰਸ਼ਨ ਕਰਾਵਾਂਗੇ ਇਤਿਹਾਸ ਦੇ, ਉਹ ਪਹਿਲਾਂ ਆਪਾਂ ਦਰਸ਼ਨ ਕਰਾਂਗੇ ਇਤਿਹਾਸ ਦੇ, ਤੇ ਉਸ ਤੋਂ ਪਹਿਲਾਂ ਆਪਾਂ ਨਤਮਸਤਕ ਹੁੰਦੇ ਆ ਜੀ। ਆਓ ਚੱਲਦੇ ਹਾਂ, ਹੱਥ ਧੋ ਕੇ ਅੰਦਰ ਚੱਲਾਂਗੇ।
ਪਾਣੀ ਜਿਹੜਾ ਮੈਂ ਛੱਡ ਦਿੱਤਾ ਇਹਦੇ ਵਿੱਚ, ਤੇ ਤਾਂ ਜੋ ਖਾਲੀ ਸੀ, ਪੈਰ ਧੋ ਕੇ ਆਪਾਂ ਅੰਦਰ ਜਾਵਾਂਗੇ। ਤੇ ਸਭ ਤੋਂ ਪਹਿਲਾਂ ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਕਰ ਲਓ। ਜੋ ਕੋਈ ਮੇਰੀ ਇਸ ਵੀਡੀਓ ਨੂੰ ਦੇਖ ਰਿਹਾ, ਉਹਨਾਂ ਦੇ ਕੰਮਾਂ ਕਾਰਾਂ 'ਚ ਦਿਨ ਦੁੱਗਣੀ ਰਾਤ ਚੌਗਣੀ ਹੋਵੇ ਜੀ, ਦੁੱਖਾਂ ਕਲੇਸ਼ਾਂ ਤੋਂ ਨਾਸ ਹੋਵੇ। ਤੇ ਆਓ ਆਪਾਂ ਨਾਲ ਹੀ ਜਿਹੜਾ ਇਤਿਹਾਸ ਪੜ੍ਹਾਂਗੇ। ਧੁੱਪ ਬਹੁਤ ਆ ਸੰਗਤ ਜੀ, ਦਰਸ਼ਨ ਵੀ ਜ਼ਰੂਰੀ ਸੀ ਤੁਹਾਨੂੰ ਕਰਾਉਣੇ, ਤੇ ਮੈਂ ਕਈ ਦਿਨ ਤੋਂ ਸੋਚਦਾ ਸੀ ਚੀਕੇ ਵਾਲੇ ਗੁਰਦੁਆਰਾ ਸਾਹਿਬ ਜਾ ਕੇ ਆਵਾਂ। ਤੇ ਉੱਪਰ ਆਪਾਂ ਦਰਬਾਰ ਸਾਹਿਬ ਚੱਲਦੇ ਹਾਂ। ਉਸ ਤੋਂ ਪਹਿਲਾਂ ਆਪਾਂ ਜਿਹੜਾ ਇੱਥੇ ਦਾ ਸੰਖੇਪ ਇਤਿਹਾਸ ਆ, ਤੁਸੀਂ ਦਰਸ਼ਨ ਕਰੋ। ਤੇ ਸੰਗਤ ਜੀ, ਇਹਦਾ ਤੁਸੀਂ ਪੌਜ਼ ਕਰਕੇ ਨਾਲੇ ਗੁਰੂ ਦੇ ਆਪ ਵੀਡੀਓ ਦੇਖਣਾ ਗੁਰਦੁਆਰਾ ਸਾਹਿਬ ਦੀ, ਤੇ ਨਾਲੇ ਤੁਸੀਂ ਸੰਗਤ ਜੀ ਇਹਨੂੰ ਪੌਜ਼ ਕਰਕੇ ਪੜ੍ਹਨਾ ਜੀ। ਸੰਖੇਪ ਇਤਿਹਾਸ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਅਤੇ ਨੌਵੀਂ ਚੀਕਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦਾ ਵੀ ਲਿਖਿਆ ਹੋਇਆ ਜੀ। ਇਸ ਪਵਿੱਤਰ ਸਥਾਨ ਤੇ ਸਿੱਖ ਧਰਮ ਦੇ ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਮੀਰੀ ਪੀਰੀ ਦੇ ਮਾਲਕ ਉਸ ਵਕਤ ਆਏ ਜਦੋਂ ਉਹ ਆਪਣੇ ਸਾਂਢੂ ਸਾਈਂ ਦਾਸ ਜੀ ਪਾਸ ਪਿੰਡ ਡਰੌਲੀ, ਜ਼ਿਲ੍ਹਾ ਫਿਰੋਜ਼ਪੁਰ ਵਿੱਚ ਧਰਮ ਪ੍ਰਚਾਰ ਕਰਨ ਹਿੱਤ ਠਹਿਰੇ ਹੋਏ ਸਨ। ਇਹ ਉਦੋਂ ਬਾਅਦ ਚ ਇਹ ਇੱਥੇ ਆਏ ਨੇ ਜੀ, 2 ਦਿਨ ਇੱਥੇ ਠਹਿਰੇ ਸੀਗੇ। ਤੇ ਉਸ ਤੋਂ ਬਾਅਦ ਕੁਝ ਵਿਦਵਾਨ ਸਿੱਖ ਧਰਮ ਦੇ ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਆਗਮਨ ਵੀ ਇਸ ਪਵਿੱਤਰ ਸਥਾਨ ਤੇ ਮੰਨਦੇ ਹਨ। ਮਹਾਨ ਕੋਸ਼ ਕਿਰਤ ਭਾਈ ਕਾਹਨ ਸਿੰਘ ਜੀ ਨਾਭੇ ਵਾਲਿਆਂ ਨੇ ਲਿਖਿਆ, ਤੇ ਉਸ ਤੋਂ ਥੱਲੇ ਲਿਖਿਆ ਜੀ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਸਿੱਖ ਧਰਮ ਦੇ ਨੌਵੇਂ ਗੁਰੂ ਤੇ ਛੇਵੇਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਉਸ ਵਕਤ ਆਏ ਜਦੋਂ ਉਹਨਾਂ ਨੂੰ ਸ੍ਰੀ ਅਨੰਦਪੁਰ ਸਾਹਿਬ ਵਿਖੇ ਕਸ਼ਮੀਰੀ ਪੰਡਤਾਂ ਨੂੰ ਔਰੰਗਜ਼ੇਬ ਵੱਲੋਂ ਉਹਨਾਂ ਨੂੰ ਜ਼ਬਰਦਸਤੀ ਮੁਸਲਮਾਨ ਬਣਾਉਣ ਲਈ ਫਰਿਆਦ ਕੀਤੀ। ਸਤਿਗੁਰਾਂ ਨੇ ਉਹਨਾਂ ਦੀ ਬੇਨਤੀ ਸੁਣ ਕੇ ਹਿੰਦੂ ਧਰਮ ਨੂੰ ਬਚਾਉਣ ਖਾਤਰ ਦਿੱਲੀ ਵਿਖੇ ਸ਼ਹੀਦੀ ਦੇਣ ਲਈ ਜਾਂਦੇ ਹੋਏ ਇੱਥੇ ਭਾਈ ਗਲੋਰਾ ਜੀ ਮਸੰਦ ਪਾਸ ਠਹਿਰੇ ਸਨ, ਜੋ ਉਸ ਵਕਤ ਸਾਰੇ ਬਾਂਗਰ ਦੇਸ਼ ਹਾਂਸੀ ਤੋਂ ਹਿਸਾਰ ਤੱਕ ਦਾ ਜਥੇਦਾਰ ਸੀ। ਨਾਲ ਆਈਆਂ ਸੰਗਤਾਂ ਵੀ ਦਿੱਲੀ ਜਾਣਾ ਚਾਹੁੰਦੀਆਂ ਸੀ, ਪਰ ਗੁਰੂ ਜੀ ਨੇ ਉਹਨਾਂ ਨੂੰ ਇੱਥੋਂ ਹੀ ਵਾਪਸ ਜਾਣ ਲਈ ਕਿਹਾ। ਫਿਰ ਸੰਗਤਾਂ ਨੇ ਬੇਨਤੀ ਕੀਤੀ, ਗੁਰੂ ਜੀ, ਅਸੀਂ ਆਪ ਜੀ ਦਾ ਵਿਛੋੜਾ ਨਹੀਂ ਸਹਿ ਸਕਦੇ। ਸੋ ਗੁਰੂ ਜੀ ਨੇ ਬਚਨ ਕੀਤੇ ਕਿ ਇਸ ਸਥਾਨ ਦੇ ਦਰਸ਼ਨ ਕਰਨ ਨਾਲ ਮੇਰੇ ਦਰਸ਼ਨਾਂ ਦਾ ਫਲ ਪ੍ਰਾਪਤ ਹੋ ਜਾਵੇਗਾ। ਜੋ ਸ਼ਰਧਾ ਨਾਲ ਅਰਦਾਸ ਕਰੇਗਾ, ਸੋ ਉਹ ਜਿਹੜੀ ਆ ਪੂਰੀ ਹੋਏਗੀ। ਨੋਟ: ਇਸ ਸਥਾਨ ਤੇ ਸੰਗਰਾਂਦ ਅਤੇ ਮੱਸਿਆ ਦਿਹਾੜਾ ਹਰ ਮਹੀਨੇ ਬੜੀ ਸ਼ਰਧਾ ਨਾਲ ਮਨਾਇਆ ਜਾਂਦਾ ਹੈ। ਜਿਨ੍ਹਾਂ ਸੱਜਣਾਂ ਪਾਸ ਬਿਰਧ ਗੁਟਕੇ ਪੋਥੀਆਂ ਘਰਾਂ ਵਿਖੇ ਹਨ, ਕਿਰਪਾ ਕਰਕੇ ਗੁਰਦੁਆਰਾ ਸਾਹਿਬ ਵਿਖੇ ਸਤਿਕਾਰ ਸਹਿਤ ਪਹੁੰਚਾਉਣ ਦੀ ਕਿਰਪਾ ਕਰੋ ਜੀ। ਤੇ ਬੜਾ ਵੱਡੀ ਗੱਲ ਲਿਖੀ ਹੈ ਜੀ ਸੰਗਤ ਜੀ, ਇਸ ਸਥਾਨ ਦੇ ਦਰਸ਼ਨ ਕਰਨ ਨਾਲ ਹੀ ਮੇਰੇ ਦਰਸ਼ਨਾਂ ਦਾ ਫਲ ਪ੍ਰਾਪਤ ਹੋਵੇਗਾ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਇਹ ਲਫ਼ਜ਼ ਨੇ ਕਹੇ ਹੋਏ, ਜੋ ਸ਼ਰਧਾ ਨਾਲ ਅਰਦਾਸ ਕਰੇਗਾ, ਸੋ ਪੂਰੀ ਹੋਵੇਗੀ। ਤੇ ਇਸ ਉੱਪਰ ਹੈ ਜੀ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ। ਲਾਸਟ ਆਪ ਪੜ੍ਹਦੇ ਹਾਂ। ਇਸ ਕਾਰਜ ਲਈ ਜਾਂਦੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਚੀਕਾ ਵਿਖੇ ਇਸ ਪਾਵਨ ਸਥਾਨ ਤੇ 2 ਦਿਨ ਠਹਿਰੇ ਤੇ ਸੰਗਤਾਂ ਨਾਲ ਗੁਰਮਤਿ ਨਾਲ ਜੋੜਿਆ ਜੀ। ਆਓ ਆਪਾਂ ਅੱਗੇ ਅਰਦਾਸ ਕਰਾਂਗੇ। ਇਹ ਹੈ ਕੜਾਹ ਪ੍ਰਸ਼ਾਦ, ਇੱਥੋਂ ਪ੍ਰਾਪਤ ਕਰੋ ਜੀ। ਅੱਜ ਕਿਉਂਕਿ ਅੱਜ ਕੋਈ ਦਿਹਾੜਾ ਨਹੀਂ ਹੈਗਾ, ਇਸ ਕਰਕੇ ਇੱਥੇ ਕੋਈ ਜਿਹੜੇ ਸੇਵਾਦਾਰ ਸਾਹਿਬ ਨਹੀਂ ਹੈਗੇ। ਤੇ ਗੁਰਦੁਆਰਾ ਸਾਹਿਬ ਆਪਾਂ ਚੱਲਾਂਗੇ ਅੰਦਰ, ਨਤਮਸਤਕ ਹੋਵਾਂਗੇ। ਤੇ ਦਰਬਾਰ ਸਾਹਿਬ ਦਾ ਸਮਾਂ ਲਿਖਿਆ ਹੋਇਆ ਤੇ ਪੜ੍ਹ ਸਕਦੇ ਹੋ। ਤੇ ਆਓ ਆਪਾਂ ਅੰਦਰ ਨਤਮਸਤਕ ਹੋਵਾਂਗੇ ਜੀ। ਬਹੁਤ ਸੋਹਣਾ ਅੰਦਰ ਗੁਰਦੁਆਰਾ ਸਾਹਿਬ ਜਿਹੜਾ ਬਣਿਆ ਹੋਇਆ ਜੀ। ਖਾਲਸਾ ਵਾਹਿਗੁਰੂ ਜੀ ਫਤਿਹ ਜੀ। ਹੋਰ ਬਾਬਾ ਜੀ ਠੀਕ ਠਾਕ ਹੋ? ਤੇ ਦਰਸ਼ਨ ਕਰੋ, ਤੇਗ ਬਹਾਦਰ ਸਿਮਰੀਏ ਘਰ ਨੌ ਨਿਧ ਆਵੇ ਧਾਏ, ਸਭ ਥਾਈਂ ਹੋਏ ਸਹਾਇ। ਸਾਧ ਸੰਗਤ ਜੀ ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਜਿਹੜੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਤੇ ਤੁਸੀਂ ਇਸ ਵੇਲੇ ਦੇਖ ਰਹੇ ਹੋ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਤੇ ਪਾਤਸ਼ਾਹੀ ਨੌਵੀਂ ਜੀ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਹ ਇਤਿਹਾਸਕ ਸਥਾਨ ਤੇ ਦਰਸ਼ਨ ਕੀਤੇ ਆਪਾਂ ਨੇ। ਚਲੋ ਆਪਾਂ ਤੁਹਾਡੀਆਂ ਸਾਰਿਆਂ ਦੀਆਂ ਜਿਹੜੀਆਂ ਹਾਜ਼ਰੀਆਂ ਆਪਾਂ ਲਗਾ ਦਿੱਤੀਆਂ ਨੇ। ਆਓ ਇੱਥੇ ਪਹਿਲਾਂ ਮੱਥਾ ਟੇਕਾਂਗੇ, ਨਤਮਸਤਕ ਹੋਵਾਂਗੇ, ਤੁਸੀਂ ਵੀ ਸਾਰੇ ਨਤਮਸਤਕ ਹੋਵੋ ਜੀ। ਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬੜੇ ਸੋਹਣੇ ਰੁਮਾਲਾ ਸਾਹਿਬ ਦੇ ਵਿੱਚ ਲੱਗਦੇ ਪਏ, ਬਹੁਤ ਸੋਹਣੇ ਸਜੇ ਹੋਏ ਨੇ ਜੀ। ਤੇ ਇੱਧਰ ਜਿਹੜੇ ਵੀ ਕੀਰਤਨ ਵਗੈਰਾ ਹੁੰਦਾ ਜਦੋਂ, ਤੇ ਸਾਜ਼ ਵਗੈਰਾ ਪਏ ਨੇ। ਅੱਜ ਦਾ ਹੁਕਮਨਾਮਾ ਸਾਹਿਬ ਜਿਹੜਾ ਇੱਥੇ ਲਿਖਿਆ ਹੋਇਆ, ਬਾਹਰ ਨਹੀਂ ਸੀ ਮੈਨੂੰ ਨਜ਼ਰ ਆਇਆ ਕਿਉਂਕਿ ਥੋੜ੍ਹਾ ਜਿਹਾ ਹੱਥ ਫੇਰਿਆ ਹੋਇਆ ਸੀਗਾ। ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਤੇ ਨੌਵੀਂ ਚੀਕਾ ਕੈਥਲ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅੱਜ ਦਾ ਫਰਮਾਨ ਜਿਹੜਾ ਤੁਸੀਂ ਸੰਗਤ ਜੀ ਪੜ੍ਹੋ ਤੇ ਨਾਲੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਿਓ, ਨਾਲੇ ਇਸ ਨੂੰ ਪੌਜ਼ ਕਰਕੇ ਪੜ੍ਹਨਾ ਜੀ। ਆਓ ਆਪਾਂ ਅੱਗੇ ਚੱਲਦੇ ਹਾਂ। ਤੇ ਨਗਾਰਾ ਸਾਹਿਬ ਤੇ ਆਪਾਂ ਬਿਲਕੁਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਿੱਛੇ ਮੈਂ ਖੜਾ, ਨਤਮਸਤਕ ਹੋਇਆ, ਸਭ ਦੀਆਂ ਦੁਆਵਾਂ ਮੰਗਦਾ ਜੀ। ਸਭ ਦੇ ਜੋ ਵੀ ਇਸ ਵੀਡੀਓ ਨੂੰ ਦੇਖ ਰਿਹਾ, ਉਹਦੇ ਕੰਮਾਂ ਕਾਰਾਂ 'ਚ ਦਿਨ ਦੁਗਣੀ ਰਾਤ ਚੌਗੁਣੀ ਹੋਵੇ ਜੀ। ਇੱਧਰ ਨਗਾਰਾ ਸਾਹਿਬ ਜੋ ਕਿ ਅਰਦਾਸ ਵੇਲੇ ਨਗਾਰਚੀ ਵੱਲੋਂ ਜਿਹੜਾ ਵਜਾਇਆ ਜਾਂਦਾ ਹੈਗਾ। ਤੇ ਇਹ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਹੈਗਾ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਨਵਾਂ ਹੀ ਇਹ ਜਿਹੜਾ ਗੁਰਦੁਆਰਾ ਸਾਹਿਬ ਬਣਿਆ ਹੋਇਆ। ਉੱਪਰ ਵੀ ਛੱਤ ਤੇ ਟਾਈਲਾਂ ਲੱਗੀਆਂ ਹੋਈਆਂ ਨੇ। ਸਿੰਘ ਸਾਹਿਬ ਜੀ ਬੈਠੇ ਨੇ ਤੇ ਆਪਾਂ ਪ੍ਰਸ਼ਾਦ ਲਵਾਂਗੇ, then ਆਪਾਂ ਫਿਰ ਅਗਲੇ ਡੈਸਟੀਨੇਸ਼ਨ ਤੇ ਪਹੁੰਚਾਂਗੇ। 1:45 ਹੋ ਗਏ ਆ ਕਰੀਬ। ਸੰਗਤ ਜੀ, ਆਪਾਂ ਇਸ ਵੇਲੇ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਤੇ ਨੌਵੀਂ ਚੀਕਾ ਦੇ ਵਿੱਚ ਖੜੇ ਆ, ਜੋ ਕਿ ਇਤਿਹਾਸਕ ਗੁਰਦੁਆਰਾ ਸਾਹਿਬ ਹੈ ਇਹ। ਤੇ ਇਹ ਲੰਗਰ ਹਾਲ ਦੇ ਵਿੱਚ ਖੜੇ ਆ ਤੇ ਮੇਰੀ ਨਜ਼ਰ ਪਈ ਇੱਕ ਇਤਿਹਾਸਕ ਜਗ੍ਹਾ ਦੀ, ਜਿੱਥੇ ਪਹਿਲਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਸਨ। ਇਹ ਦੇਖੋ ਤੁਸੀਂ, ਉਸ ਵੇਲੇ ਦਾ ਜਿਹੜਾ ਦਰਵਾਜ਼ਾ ਬਣਿਆ ਹੋਇਆ ਹੈਗਾ, ਇਹਦੇ ਅੰਦਰ ਪਹਿਲਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਸਨ 1946। ਤੇ ਮੀਨਾਕਾਰੀ ਸੰਗਤ ਜੀ ਦੇਖੋ ਕਿੰਨੀ ਵਧੀਆ, ਆਹ ਦੇਖੋ ਤੁਹਾਨੂੰ ਜ਼ੂਮ ਕਰਕੇ ਦਿਖਾਵਾਂ ਕਿੰਨੀ ਵਧੀਆ ਕੀਤੀ ਹੋਈ ਆ। ਤੇ 1946 ਇਹ ਲਿਖਿਆ ਹੋਇਆ। ਤੇ ਇੱਧਰ ਵੀ ਸੇਵਾ ਕੀਤੀ ਬੋਹੜ ਸਿੰਘ ਪਟਿਆਲੇ ਵਾਲਿਆਂ ਨੇ, ਪਟਿਆਲੇ ਵਾਲਿਆਂ ਨੇ ਜਿਹੜੀ ਆ ਇਹ ਸੇਵਾ ਕੀਤੀ ਹੋਈ ਹੈ। ਬੋਹੜ ਸਿੰਘ ਮਿਸਤਰੀ ਸਨ, ਉਹਨਾਂ ਵੱਲੋਂ ਇਹ ਜਿਹੜੀ ਦਰਵਾਜ਼ੇ ਦੀ ਸੇਵਾ ਕੀਤੀ ਹੋਈ ਹੈ ਜੀ। ਤੁਸੀਂ ਦੇਖ ਸਕਦੇ ਹੋ ਹਜੇ ਵੀ ਜਿਹੜਾ ਉੱਥੋਂ ਇਹਨਾਂ ਦੇ ਜਿਹੜੇ ਸੇਵਾਦਾਰ ਸਾਹਿਬ ਆ, ਉਹਨਾਂ ਦਾ ਕਹਿਣਾ ਵੀ ਜਿਹੜਾ ਉਹਨਾਂ ਦਾ ਪਰਿਵਾਰ ਆ ਅੱਗੇ, ਉਹ ਵੀ ਇਸ ਦਰਵਾਜ਼ੇ ਨੂੰ ਮੱਥਾ ਟੇਕਣ ਲਈ ਆਉਂਦਾ। ਆਪਾਂ ਜਿਹੜੀ ਸੰਗਤ ਮੇਰੇ ਇਸ ਚੈਨਲ ਨੂੰ ਦੇਖ ਰਹੀ ਹੈ, ਕਿਰਪਾ ਕਰਕੇ ਤੁਸੀਂ ਵੀ ਮੇਰੇ ਨਾਲ ਜੁੜੋ ਤੇ ਆਪਾਂ ਨਮਸਕਾਰ ਕਰਦੇ ਹਾਂ ਜੀ ਇਸ ਦਰਵਾਜ਼ੇ ਨੂੰ, ਜਿੱਥੇ ਕਿ ਪਹਿਲਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਗੁਰਦੁਆਰਾ ਸਾਹਿਬ ਜੀ ਦਾ ਇਹ ਮੇਨ ਦਵਾਰ ਹੁੰਦਾ ਸੀਗਾ ਜੀ। ਤੇ ਇਹਦੇ ਨਾਲ ਹੀ ਆਪਾਂ ਅੱਗੇ ਚੱਲਦੇ ਹਾਂ ਜੀ। ਤੇ ਇਹ ਸਨ ਇੱਥੋਂ ਦੇ ਸੇਵਾਦਾਰ ਸਾਹਿਬ, ਇਹਨਾਂ ਨੇ ਹੀ ਮੈਨੂੰ ਜਿਹੜਾ ਇੱਥੋਂ ਦੇ ਦੱਸਿਆ ਸੀ ਪੁਰਾਤਨ ਦਰਵਾਜ਼ਾ ਇਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਗੁਰਦੁਆਰਾ ਸਾਹਿਬ ਜਿਹੜਾ ਇੱਥੇ ਪਹਿਲਾਂ ਹੁੰਦੇ ਸਨ। ਤੇ ਇਸ ਕਰਕੇ ਮੈਂ ਤੁਹਾਨੂੰ ਦੁਬਾਰਾ ਤੋਂ ਫਿਰ ਇਹ ਗੁਰਦੁਆਰਾ ਸਾਹਿਬ ਜੀ ਦਰਸ਼ਨ ਕਰਦਾ, ਦਰਸ਼ਨ ਕਰ ਲਓ ਸੰਗਤ ਜੀ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਇਸ ਪਾਵਨ ਇਤਿਹਾਸਕ ਅਸਥਾਨ ਦੇ ਜੀ ਇਹ ਦਰਸ਼ਨ ਨਹੀਂ ਤੁਹਾਨੂੰ ਮੁੜ ਕੇ ਲੱਭਣੇ ਤੇ ਤੁਸਾਂ ਅਸਾਂ ਸਾਰਿਆਂ ਨੇ ਚਲੇ ਜਾਣਾ, ਜਿਹੜੇ ਦਰਸ਼ਨ ਕੀਤੇ ਉਹ ਵਿਅਰਥ ਨਹੀਂ ਜਾਂਦੇ। ਇਸ ਕਰਕੇ ਸੰਗਤ ਜੀ ਦਰਸ਼ਨ ਕਰ ਲਓ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਤੁਹਾਡੇ ਜੋ ਵੀ ਇਸ ਵੀਡੀਓ ਨੂੰ ਮੇਰੇ ਮਾਧਿਅਮ ਰਾਹੀਂ ਦੇਖ ਰਿਹਾ ਹੈਗਾ, ਉਹਨਾਂ ਦੇ ਘਰ ਦਿਨ ਦੁੱਗਣੀ, ਕੰਮਾਂ ਕਾਰਾਂ 'ਚ ਰਾਤ ਚੌਗੁਣੀ ਹੋਵੇ ਜੀ। ਇਹਦੇ ਨਾਲ ਹੀ ਜਿਹੜੇ ਆਪਾਂ ਵੀਡੀਓ ਨੂੰ ਸਮਾਪਤ ਕਰਾਂਗੇ। ਅੱਗੇ ਆਪਾਂ ਚੱਲਦੇ ਹਾਂ ਤੇ ਹੋਰ ਵੀ ਜੋ ਕੁਝ ਹੋਇਆ ਲਾਹੇਵੰਦ ਤੁਹਾਨੂੰ ਦਿਖਾਵਾਂਗੇ ਜੀ। ਤੇ ਸਾਰਾ ਲੰਗਰ ਹਾਲ ਆ, ਸਾਰੇ ਭਾਂਡੇ ਢੀਂਡੇ ਜਿਹੜੇ ਪਏ ਆ ਤੇ ਪੁਰਾਣੇ ਆ ਚੁੱਲ੍ਹੇ ਪਏ ਆ, ਹਾਂਜੀ, ਜਿਹੜੇ ਕਮਰੇ ਇਹ ਸਾਹਮਣੇ ਵੀ ਤੁਸੀਂ ਦੇਖ ਸਕਦੇ ਹੋ, ਉਹ ਵੀ ਉਹ ਸਾਹਮਣੇ ਜਿਹੜਾ ਲੰਗਰ ਹਾਲ ਹੁੰਦਾ ਸੀ ਸਾਹਮਣੇ ਪਹਿਲਾਂ, ਤੇ ਹੁਣ ਇਹਨੂੰ ਵੀ ਢਾਹ ਦਿੱਤਾ ਜਾਏਗਾ, ਕਿਉਂਕਿ ਜਿਹੜੇ ਗੁਰੂ ਘਰ ਦੇ ਵਿੱਚ ਨਵੇਂ ਨਵੇਂ ਜਿਹੜੇ ਬਾਬਾ ਜੀ ਆਉਂਦੇ ਨੇ ਕਾਰ ਸੇਵਾ ਵਾਲੇ, ਉਹ ਆਪਣੇ ਹਿਸਾਬ ਨਾਲ ਜਿਹੜਾ ਕਰਦੇ ਰਹਿੰਦੇ ਆ।
ਉਹ ਲੰਗਰ ਸੀ ਜਿਹੜਾ ਹੁਣ
ਤੇ ਇਸ ਦੇ ਨਾਲ ਹੀ ਜਿਹੜੀ ਆਪਾਂ ਅੱਗੇ ਆਪਾਂ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਆ ਜੀ। ਤੇ ਕਾਰ ਸੇਵਾ ਵਾਲੇ ਬਾਬਾ ਜੀ ਬੈਠੇ ਨੇ ਸਾਹਮਣੇ। ਲੰਗਰ ਦੀ ਮਾਇਆ ਜੀ ਦੇਖੋ, ਪ੍ਰਾਪਤ ਕਰੋ ਜੀ। ਪੁਰਾਤਨ ਜਿਹੜੀ ਇਮਾਰਤ ਹੈ, ਇਹ ਵੀ ਢਾਈ ਜਾਣੀ ਹੈ, ਦੱਸਣ ਚ ਆਇਆ ਕਾਰ ਸੇਵਾ ਵਾਲਿਆਂ ਵੱਲੋਂ, ਕਿਉਂਕਿ ਲੈਂਟਰ ਲੂੰਟਰ ਦਾ ਢਾਹ ਦਿੱਤਾ ਹੈਗਾ। ਇਹ ਸਾਹਮਣੇ ਜਿਹੜੀ ਡਿਉਢੀ ਹੈਗੀ ਆ, ਤੁਸੀਂ ਦੇਖ ਸਕਦੇ ਹੋ, ਸਾਹਮਣੇ ਕਾਰਾਂ ਕੂਰਾਂ ਹੈਗੀਆਂ ਜੀ। ਇੱਧਰ ਪਰਲੇ ਪਾਸੇ ਤੱਕ ਦਫ਼ਤਰ ਆ, ਸਾਹਮਣੇ ਆਪਣਾ ਰੈੱਡ ਕਲਰ ਦਾ ਜਿਹੜਾ ਐਕਟਿਵਾ ਖੜਾ। ਇਸ ਦੇ ਨਾਲ ਹੀ ਤੁਸੀਂ ਸੰਗਤ ਜੀ ਇਸ ਗੁਰਦੁਆਰਾ ਸਾਹਿਬ ਜੀ ਦੇ ਪਾਤਸ਼ਾਹੀ ਛੇਵੀਂ ਤੇ ਪਾਤਸ਼ਾਹੀ ਨੌਵੀਂ ਦੇ ਦਰਸ਼ਨ ਕੀਤੇ। ਇਸ ਦੇ ਨਾਲ ਹੀ ਜਿਹੜੇ ਮੈਂ ਵੀਡੀਓ ਨੂੰ ਇੱਥੇ ਸਮਾਪਤ ਕਰਦਾ ਤੇ ਕੋਈ ਬੋਲਦਿਆਂ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਨਾ ਜੀ। ਤੇ ਅਗਲੀ ਵੀਡੀਓ ਆਉਣ ਤੱਕ ਮੇਰਾ ਇੰਤਜ਼ਾਰ ਕਰਨਾ। ਵਾਹਿਗੁਰੂ ਦੇ ਚਰਨਾਂ 'ਚ ਮੇਰੀ ਇਹੀ ਅਰਦਾਸ ਆ ਵੀ ਜਿਹੜਾ ਕੋਈ ਮੇਰੀ ਇਸ ਵੀਡੀਓ ਨੂੰ ਦੇਖ ਰਿਹਾ, ਉਹਨਾਂ ਦੇ ਕੰਮਾਂ ਕਾਰਾਂ 'ਚ ਦਿਨ ਦੁੱਗਣੀ ਰਾਤ ਚੌਗੁਣੀ ਹੋਵੇ, ਦੁੱਖਾਂ ਕਲੇਸ਼ਾਂ ਦਾ ਨਾਸ਼ ਹੋਵੇ ਸਭ ਦੇ ਘਰਾਂ 'ਚ, ਸਾਡੇ ਘਰਾਂ 'ਚ ਵੀ, ਸਭ ਦੇ ਘਰਾਂ 'ਚ ਦੁੱਖਾਂ ਕਲੇਸ਼ਾਂ ਦਾ ਜਿਹੜਾ ਨਾਸ਼ ਹੋਵੇ। ਇਹ ਨਾਲ ਹੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜਿਹੜੇ ਕਿਸੇ ਵੀਰ ਭਾਈ ਨੇ ਜਿਹੜਾ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਜੀ, ਤਾਂ ਜੋ ਤੁਸੀਂ ਮੇਰੀ ਅਗਲੀ ਵੀਡੀਓ ਬੜੀ ਆਸਾਨੀ ਨਾਲ ਦੇਖ ਸਕੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।